ਕਹਿੰਦੇ ਨੇ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸੋ ਉਸੇ ਵਿੱਦਿਆ ਦਾ ਵਿਚਾਰ ਕਰਨ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅੱਜ Punjab ਦੇ ਪਿੰਡਾਂ ਦੇ ਵਿੱਚ ਇੱਕ ਨਿਵੇਕਲੀ ਰੀਤ ਜਿਹੜੀ ਹੈ ਚਲਾਈ ਜਾ ਰਹੀ ਹੈ, ਜਿਸ ਦੇ ਵਿੱਚ ਪਿੰਡਾਂ ਦੇ ਵਿੱਚ library ਜਿਹੜੀ ਹੈ ਉਹ ਖੋਲ੍ਹੀ ਜਾ ਰਹੀ ਹੈ। ਔਰ ਉਸੇ ਦੇ ਚਲਦਿਆਂ ਅੱਜ ਸ਼ਹੀਦ ਸਰਦਾਰ ਕਰਨੈਲ ਸਿੰਘ ਇਸੜੂ ਦੇ ਪਿੰਡ ਇਸੜੂ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ ਔਰ ਇੱਥੇ ਹੀ ਜਿਹੜਾ ਹੈ ਅੱਜ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ ਇਹਨਾਂ ਲਾਇਬ੍ਰੇਰੀਜ਼ ਦਾ ਉਦਘਾਟਨ ਜਿਹੜਾ ਕਰਨਗੇ। ਹਾਲਾਂਕਿ ਸ਼ੁਰੂਆਤੀ ਦੌਰ ਦੇ ਵਿੱਚ 14 ਲਾਇਬ੍ਰੇਰੀਜ਼ ਦਾ ਉਦਘਾਟਨ ਜਿਹੜਾ ਉਹ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤਾ ਜਾਣਾ। ਤਸਵੀਰਾਂ ਤੁਹਾਨੂੰ ਉਸ library ਦੀਆਂ ਦਿਖਾਉਣਾ ਚਾਹਾਂਗੇ, ਤੁਹਾਨੂੰ ਦੱਸਣਾ ਚਾਹਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ library ਜਿਹੜੀ ਹੈ ਉਹ ਲੈਸ ਹੈ। ਤੁਸੀਂ ਦੇਖ ਸਕਦੇ ਹੋ ਕਿ ਵਧੀਆ ਤੇ ਨਵਾਂ ਫਰਨੀਚਰ ਜਿਹੜਾ ਇਸ library ਦੇ ਵਿੱਚ ਦਿੱਤਾ ਗਿਆ ਹੋਇਆ ਔਰ ਬਹੁਤ ਸਾਰੀਆਂ ਕਹਿ ਸਕਦੇ ਹਾਂ ਫਿਰ ਭਾਵੇਂ ਉਹ ਰਾਸ਼ਟਰੀ ਕਿਤਾਬਾਂ ਹੋਣ ਜਾਂ ਫਿਰ ਅੰਤਰਰਾਸ਼ਟਰੀ ਕਿਤਾਬਾਂ ਹੋਣ, ਉਹ ਸਾਰੀਆਂ ਕਿਤਾਬਾਂ ਲਗਭਗ ਜਿਹੜੀਆਂ ਨੇ ਇਸ library ਦੇ ਵਿੱਚ ਰੱਖੀਆਂ ਗਈਆਂ ਨੇ। ਔਰ ਨਾਲੋਂ ਨਾਲ ਕੱਲੀਆਂ ਕਿਤਾਬਾਂ ਹੀ ਨਹੀਂ, ਪਰ ਜੇਕਰ ਕੋਈ ਬੱਚਾ ਜਾਂ ਫਿਰ ਕੋਈ ਵੀ ਜਿਹੜਾ ਹੈ ਉਹ ਅਗਰ ਖਬਰਾਂ ਦੇ ਨਾਲ ਜਾਣੂ ਹੋਣਾ ਚਾਹੁੰਦਾ ਤਾਂ ਅਖਬਾਰਾਂ ਵੀ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ, ਹਰ ਭਾਸ਼ਾ ਦੀ ਅਖਬਾਰ ਜਿਹੜੀ ਹੈ ਇੱਥੇ ਰੱਖੀ ਗਈ ਹੈ। ਔਰ ਵੱਡੀ ਗੱਲ ਇੱਥੇ ਇਹ ਹੈਗੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ ਉਸ ਦੇ ਮੁਤਾਬਕ ਹਰ ਹਲਕੇ ਦੇ ਵਿੱਚ 6 ਲਾਇਬ੍ਰੇਰੀਆਂ ਦਾ ਨਿਰਮਾਣ ਹੋਣਾ ਜਿਹੜਾ ਉਹ ਲਾਜ਼ਮੀ ਕੀਤਾ ਗਿਆ, ਜਿਸ ਦੇ ਚੱਲਦਿਆਂ ਜ਼ਿਲ੍ਹਾ ludhiana ਦੇ ਵਿੱਚ ਕੁੱਲ 42 ਪਿੰਡ ਜਿਹੜੀਆਂ ਲਾਇਬ੍ਰੇਰੀਆਂ ਦਾ ਜਿਹੜਾ ਨਿਰਮਾਣ ਹੈਗਾ ਉਹ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚੋਂ 14 ਜਿਹੜੀਆਂ ਨੇ ਪਹਿਲੇ ਗੇੜ ਦੇ ਵਿੱਚ ਜੋ ਲਾਇਬ੍ਰੇਰੀਆਂ ਨੇ ਉਹਨਾਂ ਦਾ ਉਦਘਾਟਨ ਅੱਜ ਹੋਣਾ ਹੈ। ਔਰ ਜੇਕਰ ਗੱਲ ਕਰੀਏ ਪਿੰਡ ਇਸੜੂ ਦੀ ਤਾਂ ਇਸੜੂ ਪਿੰਡ ਜਿਹੜਾ ਹੈਗਾ ਇਹ ਵਿਧਾਨ ਸਭਾ ਹਲਕਾ khanna ਦਾ ਪਿੰਡ ਹੈਗਾ ਔਰ ਇਸ library ਦੀ ਸ਼ੁਰੂਆਤ ਜਿਹੜੀ ਅੱਜ 15 ਅਗਸਤ ਯਾਨੀ ਕਿ ਆਜ਼ਾਦੀ ਦਿਹਾੜੇ ਤੇ ਜਿਹੜੀ ਹੈ ਹੋਣ ਜਾ ਰਹੀ ਹੈ। library ਦੇ ਵਿੱਚ ਜੇਕਰ ਗੱਲ ਕਰੀਏ ਤਾਂ ਜਿਸ ਤਰੀਕੇ ਸੇ ਪਹਿਲੇ ਵੀ ਜ਼ਿਕਰ ਕੀਤਾ ਕਿ ਜਿੰਨਾ ਕੁ ਜ਼ਰੂਰਤ ਹੈਗੀ ਹੈ ਉਸ ਹਿਸਾਬ ਦੇ ਨਾਲ ਫਰਨੀਚਰ ਜਿਹੜਾ ਇਸ library ਦੇ ਵਿੱਚ ਮੌਜੂਦ ਹੈ। ਲਗਭਗ 900 ਦੇ ਕਰੀਬ ਕਿਤਾਬਾਂ ਜਿਹੜੀਆਂ ਹੈਗੀਆਂ ਨੇ ਉਹ ਇਸ library ਦੇ ਵਿੱਚ ਮੌਜੂਦ ਹੈਗੀ ਹੈ। ਵੱਡੀ ਗੱਲ, ਜੇਕਰ ਕੋਈ ਲਾਈਟ ਦੀ ਪ੍ਰੋਬਲਮ ਆਉਂਦੀ ਹੈ, ਕੋਈ ਕਹਿ ਲਈਏ ਕਿ ਕੋਈ ਕਿਸੇ ਚੀਜ਼ ਦੀ ਪ੍ਰੋਬਲਮ ਆਉਂਦੀ ਤਾਂ ਉਸ ਦੇ ਵਿੱਚ ਉਹ ਬੈਕਅਪ ਦੇ ਇਸ਼ੂ ਦੇ ਵਿੱਚ ਜੇਕਰ ਗੱਲ ਕੀਤੀ ਤਾਂ 4 ਕਿਲੋਵਾਟ ਦਾ ਸੋਲਰ ਪਾਵਰ ਪਲਾਂਟ ਯਾਨੀ ਕਿ ਜਿਹੜੀ ਹੈ ਬਿਜਲੀ ਜਿਹੜੀ ਹੈਗੀ ਹੈ ਉਹ ਸੋਲਰ ਐਨਰਜੀ ਦੇ ਨਾਲ ਇੱਥੇ ਬਣਾਈ ਜਾ ਰਹੀ ਹੈ। ਉਸ ਬਿਜਲੀ ਦੇ ਨਾਲ ਕਿਤੇ ਨਾ ਕਿਤੇ ਇੱਥੇ ਜਿਹੜਾ ਹੈ ਬਿਜਲੀ ਸਪਲਾਈ ਕੀਤੀ ਜਾ ਰਹੀ ਹੈ ਔਰ ਇੱਕ ਵਾਟਰ ਡਿਸਪੈਂਸਰ ਇੱਥੇ ਦਿੱਤਾ ਗਿਆ ਹੈ, ਬਿਜਲੀ ਦਾ ਇਨਵਰਟਰ ਤੇ ਹੋਰ ਜਿਹੜੀਆਂ ਸਹੂਲਤਾਂ, ਜਿਹੜੀਆਂ ਬੇਸਿਕ ਸਹੂਲਤਾਂ ਹੁੰਦੀਆਂ ਨੇ ਉਹ ਇੱਥੇ ਦਿੱਤੀਆਂ ਗਈਆਂ ਨੇ। ਪਹਿਲੇ ਗੇੜ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜ਼ਿਲ੍ਹਾ ਸੰਗਰੂਰ 'ਚ ਕੁੱਲ 26 ਲਾਇਬ੍ਰੇਰੀਆਂ ਨੇ ਜਿਹੜੀਆਂ ਨਾ ਉਹ ਬਣਾਈਆਂ ਜਾ ਚੁੱਕੀਆਂ ਸੀਗੀਆਂ ਔਰ ਅੱਜ 14 ਲਾਇਬ੍ਰੇਰੀਆਂ ਦਾ ਨਿਰਮਾਣ ਇੱਥੇ ਕੀਤਾ ਜਾ ਰਿਹਾ। ਇੱਧਰ ਕੁਝ ਬੱਚੇ ਜਿਹੜੇ ਨੇ ਉਹ ਕਿਤਾਬਾਂ ਪੜ੍ਹ ਰਹੇ ਨੇ, ਬੱਚਿਆਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ। ਬੇਟਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਖੁਸ਼ਵੀਰ ਕੌਰ ਹੈ।
ਖੁਸ਼ਵੀਰ, ਕਿਹੜੀ ਕਿਤਾਬ ਪੜ੍ਹ ਰਹੇ ਹੋ ਔਰ ਕਿਸ ਤਰੀਕੇ ਦੇ ਨਾਲ ਮਤਲਬ ਤੁਹਾਡੇ ਹੁਣ ਪਿੰਡ 'ਚ library ਖੁੱਲ੍ਹ ਗਈ ਹੈ, ਇਸ ਦਾ ਤੁਹਾਨੂੰ ਕਿੰਨਾ ਕੁ ਫਾਇਦਾ ਹੋਏਗਾ?
ਸਾਨੂੰ ਬਹੁਤ ਫਾਇਦਾ ਹੋਏਗਾ। ਮੈਂ ਸਿੱਖ ਇਤਿਹਾਸ ਪੜ੍ਹ ਰਹੀ ਹਾਂ।
ਤੇ ਹੁਣ ਤੱਕ ਕਿੰਨਾ ਕੁ ਪੜ੍ਹ ਲਿਆ ਔਰ ਲੱਗਦਾ ਕਿ ਜਿਸ ਤਰੀਕੇ ਨਾਲ ਹੁਣ ਕਿਤਾਬਾਂ ਜਿਹੜੀਆਂ ਨੇ ਉਹ ਪਿੰਡ 'ਚ ਆ ਗਈਆਂ ਨੇ, library ਖੁੱਲ੍ਹ ਗਈ ਹੈ, ਬੱਚੇ ਜਿਹੜੇ ਨੇ ਉਹ ਹੋਰ ਵਧੀਆ ਢੰਗ ਦੇ ਨਾਲ ਕਿਤਾਬਾਂ ਨੂੰ ਪੜ੍ਹ ਕੇ ਅੱਗੇ ਨਿਕਲ ਪਾਉਣਗੇ?
ਹਾਂਜੀ, ਨਿਕਲ ਪਾਉਣਗੇ।
ਨਿਕਲ ਪਾਉਣਗੇ?
ਹਾਂਜੀ।
ਠੀਕ ਹੈ, ਸੋ ਕਹਿ ਰਹੇ ਨੇ ਕਿ ਬੱਚੇ ਜਿਹੜੇ ਨੇ ਉਹ ਹੋਰ ਅੱਗੇ ਨਿਕਲ ਪਾਉਣਗੇ। ਇੱਧਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇੱਧਰ ਹੋਰ ਵੀ ਇੱਕ ਬੇਟੀ ਹੈਗੀ ਹੈ, ਉਹ ਵੀ ਇੱਥੇ ਕਿਤਾਬ ਪੜ੍ਹ ਰਹੀ ਹੈ। ਜ਼ਰੂਰ ਗੱਲਬਾਤ ਕਰਾਂਗੇ। ਬੇਟਾ, ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਕੌਰ।
ਮਨਪ੍ਰੀਤ, ਕੀ ਪੜ੍ਹ ਰਹੇ ਹੋ ਤੁਸੀਂ?
ਸਰ, ਮੈਂ ਹੈ ਨਾ ਸੁਪਨਿਆਂ ਦੀ ਕਬਰ।
ਸੁਪਨਿਆਂ ਦੀ ਕਬਰ ਪੜ੍ਹ ਰਹੇ ਹੋ। ਕਿਸ ਤਰੀਕੇ ਨਾਲ ਦੇਖਦੇ ਹੋ, ਹੁਣ library ਤੁਹਾਡੇ ਪਿੰਡ ਦੇ ਵਿੱਚ ਖੁੱਲ੍ਹ ਗਈ ਹੈ, ਇਸ ਦਾ ਕੀ ਫਾਇਦਾ ਹੋਏਗਾ?
ਇਸ ਨਾਲ ਸਾਡੀ ਨੌਲੇਜ ਵਧੂਗੀ ਜੀ, ਜਿਵੇਂ ਕਿ ਹੈ ਨਾ ਅਸੀਂ ਆਪਣੀ ਹੈ ਨਾ ਐਗਜ਼ਾਮਸ ਦੀ ਤਿਆਰੀ ਕਰ ਸਕਦੇ ਹਾਂ। ਇਹ ਨਾਲ ਜਿਵੇਂ ਕਿ ਅੱਗੇ ਹੈ ਨਾ ਸਕੂਲ ਤੋਂ ਆ ਕੇ ਆਪਾਂ ਉਰੇ library ਦੇ ਵਿੱਚ ਆ ਕੇ books ਪੜ੍ਹ ਸਕਦੇ ਹਾਂ, ਰੀਡ ਕਰ ਸਕਦੇ ਹਾਂ।
ਮਤਲਬ ਜਿਹੜੇ ਕੰਪੀਟੀਟਿਵ ਅੱਗੇ ਐਗਜ਼ਾਮਸ ਆਉਣੇ ਨੇ ਉਹ ਜਿਹੜੇ
ਉਹਨਾਂ ਦੀ ਤਿਆਰੀ ਕਰ ਸਕਦੇ ਹਾਂ।
ਮਤਲਬ ਫਾਇਦਾ ਹੈ ਇਸ library ਦਾ ਕਾਫੀ ਹੱਦ ਤੱਕ?
ਹਾਂਜੀ, ਬਹੁਤ ਫਾਇਦਾ ਜੀ।
ਠੀਕ ਹੈ, ਕਿੰਨੇ ਕੁ ਬੱਚੇ ਹੈਗੇ ਨੇ ਤੁਹਾਡੇ ਪਿੰਡ ਦੇ ਵਿੱਚ ਜੇਕਰ ਗੱਲ ਕਰੀਏ ਜਿਨ੍ਹਾਂ ਨੂੰ ਇਸ ਚੀਜ਼ ਦਾ ਫਾਇਦਾ ਹੋਏਗਾ? ਕਾਫੀ ਬੱਚੇ ਹੋਣਗੇ ਜਿਨ੍ਹਾਂ ਨੂੰ ਫਾਇਦਾ ਹੋਏਗਾ?
ਸਾਰੇ ਬੱਚਿਆਂ ਨੂੰ ਵੀ ਫਾਇਦਾ ਹੋਊਗਾ ਜੀ library ਦਾ। ਹਾਂਜੀ।
ਠੀਕ ਹੈ, ਸੋ ਕਹਿ ਰਹੇ ਨੇ ਕਿ ਕਾਫੀ ਬੱਚਿਆਂ ਨੂੰ ਇੱਥੇ ਫਾਇਦਾ ਜਿਹੜਾ ਹੈ ਉਹ library ਦਾ ਇੱਥੇ ਹੁੰਦਾ ਹੋਇਆ ਨਜ਼ਰ ਆਏਗਾ। ਪਿੱਛੇ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ, ਤੁਸੀਂ ਇੱਧਰ ਦੇਖ ਸਕਦੇ ਹੋ ਕਿ ਕਿਤਾਬਾਂ ਜਿਹੜੀਆਂ ਨੇ ਇਹਦੇ ਵਿੱਚ ਫਿਰ ਭਾਵੇਂ ਉਹ ਕਹਾਣੀਆਂ ਦੀ ਕਿਤਾਬਾਂ ਹੋਵੇ ਜਾਂ ਫਿਰ ਲੇਖਕ ਦੇ ਜਿਹੜੇ ਕੋਈ ਹੋਰ ਜਿਹੜੀਆਂ ਕਹਿ ਸਕਦੇ ਕਿ ਨੋਵਲਸ ਹੋਣ, ਉਹ ਇੱਥੇ ਦਿੱਤੇ ਗਏ ਆ। ਤੁਸੀਂ ਦੇਖ ਸਕਦੇ ਹੋ ਕਿ ਨੈਪੋਲੀਅਨ ਬੋਨਾਪਾਰਟੇ ਬਾਰੇ, ਜੇਕਰ ਬੋਨਾਪਾਰਟ ਬਾਰੇ ਕੋਈ ਪੜ੍ਹਨਾ ਚਾਹੁੰਦਾ ਤਾਂ ਉਸ ਦੇ ਲਈ ਇੱਥੇ ਕਿਤਾਬ ਜਿਹੜੀ ਹੈ ਅਵੇਲੇਬਲ ਹੈਗੀ ਹੈ। ਉਸ ਤੋਂ ਬਾਅਦ ਆਪ ਬੀਤੀ, ਹੋਰ ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਕਿ ਵੱਡੇ ਵੱਡੇ ਲੇਖਕਾਂ ਵੱਲੋਂ ਲਿਖੀਆਂ ਗਈਆਂ ਕਿਤਾਬਾਂ ਨੇ, ਉਹ ਸਾਰੀਆਂ ਇੱਥੇ ਜਿਹੜੀਆਂ ਦਿੱਤੀਆਂ ਗਈਆਂ ਨੇ। ਤੁਸੀਂ ਇੱਥੇ ਦੇਖ ਸਕਦੇ ਹੋ ਕਿ ਸੰਤ ਰਾਮ ਉਦਾਸੀ ਜੀ, ਉਹਨਾਂ ਦੇ ਉੱਤੇ ਜਿਹੜੀ ਕਿਤਾਬ ਜੀ ਲਿਖੀ ਗਈ ਹੈ ਉਹ ਇੱਥੇ ਕਿਤਾਬ ਹੈਗੀ ਹੈ। ਸਕੂਲ ਐਟਲਸ ਖਾਸ ਕਰਕੇ ਔਰ ਲੇਟੈਸਟ ਐਡੀਸ਼ਨ ਦਾ ਐਟਲਸ ਇੱਥੇ ਪਿਆ, ਯਾਨੀ ਕਿ ਜੇਕਰ ਕੋਈ ਬੱਚਾ ਜੀਓਗ੍ਰਾਫਿਕਲੀ ਕੁਝ ਸਿੱਖਣਾ ਚਾਹੁੰਦਾ ਹੈ ਤਾਂ school atlas, latest school atlas ਇੱਥੇ ਦਿੱਤਾ ਗਿਆ ਹੋਇਆ। ਇੱਧਰ ਹੋਰ ਵੀ ਬੱਚੇ ਜਿਹੜੇ ਮੌਜੂਦ ਨੇ, ਇਹਨਾਂ ਬੱਚਿਆਂ ਨਾਲ ਵੀ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬੇਟਾ, ਕੀ ਨਾਮ ਹੈ ਤੁਹਾਡਾ?
ਗੁਰਨੂਰ ਸਿੰਘ।
ਗੁਰਨੂਰ, ਕਿਹੜੀ ਕਿਤਾਬ ਪੜ੍ਹ ਰਹੇ ਹੋ ਔਰ ਕੀ ਲੱਗਦਾ ਇਸ library ਤੋਂ ਤੁਹਾਡੇ ਪਿੰਡ ਨੂੰ ਕਿੰਨਾ ਕੁ ਫਾਇਦਾ ਹੋਏਗਾ?
ਸਾਡੇ ਪਿੰਡ ਨੂੰ library ਨਾਲ ਬਹੁਤ ਫਾਇਦਾ ਹੋਊਗਾ। ਬੱਚੇ ਬਹੁਤ ਜ਼ਿਆਦਾ ਬੁੱਕਾਂ ਨੂੰ ਪੜ੍ਹਨਗੇ ਅਤੇ ਇਹਦੇ ਨਾਲ ਪੜ੍ਹਾਈ ਦਾ ਵਿਕਾਸ ਵੱਧਦਾ ਹੈ ਅਤੇ ਇੰਟਰਨੈਟ ਤੋਂ ਛੁਟਕਾਰਾ ਮਿਲ ਸਕਦਾ ਇਸ ਦੇ ਨਾਲ। ਬੁੱਕਾਂ ਵੱਧ ਤੋਂ ਵੱਧ ਪੜ੍ਹਨੀਆਂ ਚਾਹੀਦੀਆਂ ਨੇ।
ਠੀਕ ਹੈ, ਕਹਿੰਦੇ ਨੇ ਕਿ ਵੱਧ ਤੋਂ ਵੱਧ ਕਿਤਾਬਾਂ ਜਿਹੜੀਆਂ, ਬੱਚਿਆਂ ਦੀ ਸੋਚ ਦੇਖੋ, ਬੱਚੇ ਕਹਿੰਦੇ ਨੇ ਕਿ ਵੱਧ ਤੋਂ ਵੱਧ ਕਿਤਾਬਾਂ ਜਿਹੜੀਆਂ ਨੇ ਉਹ ਪੜ੍ਹਨੀਆਂ ਚਾਹੀਦੀਆਂ ਨੇ। ਸੋ ਹਰ ਇੱਕ ਸੁਵਿਧਾ ਦੇ ਨਾਲ ਜਿਹੜੀ ਹੈ ਇਹ library ਜਿਹੜੀ ਹੈ ਉਹ ਲੈਸ ਹੈਗੀ ਹੈ ਔਰ ਹਰ ਇੱਕ ਤਰੀਕੇ ਲਗਭਗ 900 ਦੇ ਕਰੀਬ ਕਿਤਾਬਾਂ ਜਿਹੜੀਆਂ ਨੇ ਉਹ ਇਸ library ਦੇ ਵਿੱਚ ਦਿੱਤੀਆਂ ਗਈਆਂ ਨੇ। ਔਰ ਜੇਕਰ ਗੱਲ ਕਰੀਏ, ਇੱਧਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਕੰਪਿਊਟਰ ਵੀ ਜਿਹੜਾ ਇੱਥੇ ਲਗਾਇਆ ਗਿਆ ਹੋਇਆ ਔਰ ਡਿਜੀਟਲ library ਵੀ, ਕਿਉਂਕਿ ਅੱਜ ਕੱਲ੍ਹ ਡਿਜੀਟਲਾਈਜੇਸ਼ਨ ਦਾ ਜ਼ਮਾਨਾ ਹੈਗਾ ਔਰ ਡਿਜੀਟਲ ਤਰੀਕੇ ਦੇ ਨਾਲ ਵੀ ਇੱਥੇ ਕਿਤਾਬਾਂ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਬੱਚੇ ਜਿਹੜੇ ਨੇ ਉਹ ਸਰਫਿੰਗ ਕਰ ਸਕਦੇ ਨੇ। ਜੇਕਰ ਕਿਸੇ ਬੱਚੇ ਨੇ ਕੋਈ ਆਪਦੇ ਕਰੀਅਰ ਦੇ ਲਈ ਕੁਝ ਕਾਉਂਸਲਿੰਗ ਕਰਨੀ ਹੈ ਤਾਂ ਉਸ ਦੇ ਲਈ ਇੱਥੇ ਇਹ ਬੱਚੇ ਪੜ੍ਹ ਸਕਦੇ ਨੇ। ਜ਼ਰੂਰ ਬੱਚਿਆਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਬੇਟਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਜੀਤ ਸਿੰਘ ਜੀ।
ਕੁਲਜੀਤ ਸਿੰਘ, ਕੀ ਲੱਗਦਾ ਹੈ ਕਿ ਜਿੱਦਾਂ ਹੁਣ ਤੁਹਾਡੇ ਇੱਥੇ library ਵੀ ਖੁੱਲ੍ਹ ਗਈ ਔਰ ਡਿਜੀਟਲ ਚੀਜ਼ਾਂ ਵੀ ਆ ਗਈਆਂ, ਕੰਪਿਊਟਰ ਵੀ ਆ ਗਏ। ਇਸ ਦਾ ਕਿੰਨਾ ਕੁ ਫਾਇਦਾ ਜਿਹੜਾ ਹੈ ਤੁਹਾਡੇ ਅੱਜ ਕੱਲ੍ਹ ਦੇ ਜਵਾਕਾਂ ਨੂੰ, ਖਾਸ ਕਰਕੇ ਜਿਹੜੇ ਅੱਜ ਕੱਲ੍ਹ ਦੇ ਬੱਚੇ, ਜਿਹੜੀ ਕੰਪੀਟੀਟਿਵ ਜ਼ਮਾਨਾ ਹੈਗਾ, ਇਹ 'ਚ ਕਿੰਨਾ ਕੁ ਫਾਇਦਾ ਹੋਏਗਾ?
ਸਰ, ਸਾਨੂੰ ਬਹੁਤ ਫਾਇਦਾ ਹੋਵੇਗਾ। ਮਤਲਬ ਸਾਡੀ ਸਟੱਡੀ ਜਿਵੇਂ ਮੈਂ ਪਲੱਸ 2 ਕਾਮਰਸ ਜਮਾਤ ਦਾ ਵਿਦਿਆਰਥੀ ਹਾਂ। ਮਤਲਬ ਕੋਈ ਵੀ ਕਿਸੇ ਵੀ ਚੀਜ਼ ਦਾ ਪ੍ਰੋਬਲਮ ਆਉਂਦੀ ਹੈ ਕੋਈ ਸਬਜੈਕਟ ਵਿੱਚ, ਅਸੀਂ ਇੱਥੇ ਸਰਚ ਕਰਕੇ ਜਲਦੀ ਤੋਂ ਜਲਦੀ ਕਰ ਸਕਦੇ ਹਾਂ ਕੋਈ ਵੀ ਚੀਜ਼। ਅਤੇ ਜਿਵੇਂ ਮਤਲਬ ਟਾਈਮ ਸਪੈਂਡ ਕਰਨ ਲਈ ਵੀ ਕੋਈ ਚੀਜ਼ ਹੁੰਦੀ ਹੈ, ਕੋਈ ਨੋਵਲ ਹੁੰਦਾ ਆ, ਉਹਦੇ ਬਾਰੇ ਸਰਚ ਕਰ ਸਕਦੇ ਹਾਂ। ਹੋਰ ਗੇਮਸ ਓਲੰਪਿਕਸ ਹੁੰਦੀਆਂ ਨੇ, ਉਹਨਾਂ ਬਾਰੇ ਕੁਝ ਪੜ੍ਹ ਸਕਦੇ ਹਾਂ ਅਸੀਂ।
ਮਤਲਬ ਹਰ ਇੱਕ ਟੌਪਿਕ ਦੇ ਨਾਲ ਤੁਸੀਂ ਜਿਹੜਾ ਲੇਟੈਸਟ ਟੌਪਿਕ ਜਿਹੜਾ ਚੱਲ ਰਿਹਾ, ਉਸ ਦੇ ਨਾਲ ਜਾਣੂ ਹੋ ਸਕਦੇ ਹੋ।
ਹਾਂਜੀ, ਯੈਸ ਸਰ।
ਤੇ ਲੱਗਦਾ ਕਿ ਜਿਸ ਹਿਸਾਬ ਨਾਲ ਕਿਤਾਬਾਂ ਇੱਥੇ ਪਈਆਂ ਨੇ, ਇਤਿਹਾਸ ਦੀਆਂ ਕਿਤਾਬਾਂ ਵੀ ਨੇ, ਸ਼ਾਇਦ ਤੁਹਾਡੇ ਵਿਸ਼ਿਆਂ ਦੇ ਨਾਲ ਜਿਹੜੀ ਕਲਾਸ ਤੁਸੀਂ ਪੜ੍ਹ ਰਹੇ ਹੋ ਉਹਦੇ ਨਾਲ ਕੰਪੀਟੀਟਿਵ ਐਗਜ਼ਾਮਸ ਦੀਆਂ ਕਿਤਾਬਾਂ ਵੀ ਹੋਣਗੀਆਂ, ਉਸ ਦਾ ਕਿਸ ਤਰੀਕੇ ਨਾਲ ਇਸਤੇਮਾਲ ਕਰੋਗੇ ਤੁਸੀਂ?
ਸਰ, ਜੇ ਜੋ ਵੀ ਕੋਈ ਕੁਐਸਚਨ ਡਾਊਟ ਹੋਊਗਾ ਜਾਂ ਕੋਈ ਕੁਐਸਚਨ ਕਿਤਾਬ ਪੜ੍ਹਨੀ ਹੋਊਗੀ, ਅਸੀਂ।